ਦਿਨਾਂ ਦੇ ਰਾਹੀਂ ਉਪਦੇਸ਼ ਦਿੱਤਾ ਗਿਆ। ਔਰ ਤੁਸੀਂ ਖਿਆਲ ਕਰਿਓ, ਲੋਕ ਥਿੱਤਾਂ ਨੂੰ ਚੰਗੀਆਂ ਤੇ ਮਾੜੀਆਂ ਮੰਨਦੇ ਨੇ। ਕੋਈ ਥਿਤ ਚੰਗੀ ਹੈ ਤੇ ਕੋਈ ਮਾੜੀ ਹੈ, ਉਹਨਾਂ ਦੇ ਹਿਸਾਬ ਮੁਤਾਬਕ। ਕੋਈ ਦਿਨ ਚੰਗਾ ਤੇ ਕੋਈ ਮਾੜਾ, ਕੋਈ ਸ਼ੁਭ ਤੇ ਕੋਈ ਅਸ਼ੁਭ। ਪਰ ਕਬੀਰ ਜੀ ਨੇ ਇਹ ਭੁਲੇਖਾ ਦੂਰ ਕਰ ਦਿੱਤਾ। ਪੰਦਰਾਂ ਥਿੱਤੀ ਸਾਤ ਵਾਰ, ਕਹਿ ਕਬੀਰ ਉਰ ਵਾਰ ਨ ਭਾਰ। ਕਿ ਪੰਦਰਾਂ ਥਿੱਤੀਆਂ ਨੇ ਤੇ ਸੱਤ ਵਾਰ ਸੱਤ ਦਿਨ। ਲੋਕ ਵਹਿਮ ਕਰਦੇ ਨੇ ਕਿ ਇੱਕ ਦਿਨ ਚੰਗਾ, ਕੋਈ ਮਾੜਾ, ਕੋਈ ਥਿਤ ਚੰਗੀ ਤੇ ਮਾੜੀ। ਪਰ ਕਹਿੰਦੇ ਮੈਂ ਸਾਰਿਆਂ ਵਿੱਚ ਪਰਮਾਤਮਾ ਦਾ ਨਾਮ ਜਪਦਾ ਹਾਂ, ਪਰਮਾਤਮਾ ਦਾ ਸਿਮਰਨ ਕਰਕੇ ਸਾਰੇ ਸਮੇਂ ਨੂੰ, ਸਾਰੇ ਦਿਨਾਂ ਨੂੰ, ਥਿੱਤਾਂ ਨੂੰ ਚੰਗੀਆਂ ਬਣਾ ਲੈਂਦਾ ਹਾਂ। ਸਤਿਗੁਰਾਂ ਨੇ ਮਹੀਨਿਆਂ ਦੇ ਰਾਹੀਂ ਉਪਦੇਸ਼ ਦੇ ਕਰਕੇ ਪਰਮਾਤਮਾ ਨਾਲ ਜੋੜ ਦਿੱਤਾ। ਅਸੀਂ ਬਾਣੀ ਪੜ੍ਹਦੇ ਹਾਂ ਬਾਰਾਂ ਮਾਹ, ਤੁਖਾਰੀ ਰਾਗ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਉਚਾਰਨ ਕੀਤੀ ਹੋਈ ਹੈ ਤੇ ਮਾਝ ਰਾਗ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ। ਮਹੀਨਿਆਂ ਦੇ ਰਾਹੀਂ ਸਾਨੂੰ ਪਰਮਾਤਮਾ ਦੇ ਨਾਲ ਜੋੜ ਦਿੱਤਾ। ਮੈਂ ਬੇਨਤੀ ਕਰਾਂ, ਇਹ ਜਿਹੜਾ ਮਹੀਨਾ ਚੱਲ ਰਿਹਾ ਹੈ ਨਾ ਮਾਘ ਦਾ, ਲੋਕ ਸਮਝਦੇ ਨੇ ਕਿ ਇਸ ਮਾਘ ਦੇ ਮਹੀਨੇ ਵਿੱਚ ਤੀਰਥਾਂ ਦੇ ਇਸ਼ਨਾਨ ਕਰਕੇ ਬੜਾ ਪੁੰਨ ਖੱਟ ਲਵਾਂਗੇ। ਸਤਿਗੁਰ ਕਹਿੰਦੇ ਇਸ਼ਨਾਨ ਬੜਾ ਲਾਜ਼ਮੀ ਹੈ, ਪਰ ਇਸ਼ਨਾਨ ਕਿਸੇ ਖਾਸ ਦਿਨ ਦਾ, ਖਾਸ ਮਹੀਨੇ ਦਾ ਸਾਡੇ ਜੀਵਨ ਨੂੰ ਸਫਲਾ ਨਹੀਂ ਜੇ ਕਰ ਸਕਦਾ। ਸਤਿਗੁਰਾਂ ਨੇ ਤਾਂ ਸਾਨੂੰ ਸਮਝਾ ਦਿੱਤਾ, ਸਿੱਖ ਨੂੰ ਤਾਕੀਦ ਕੀਤੀ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੇ, ਇਸ਼ਨਾਨ ਕਰੇ ਅੰਮ੍ਰਿਤ ਸਰਨਾਵੈ। ਰੋਜ਼ਾਨਾ ਦਾ ਇਸ਼ਨਾਨ ਹੈ ਭਲਕੇ ਅੰਮ੍ਰਿਤ ਵੇਲੇ ਉੱਠ ਕਰਕੇ। ਸਾਧ ਸੰਗਤ, ਜਦੋਂ ਅਸੀਂ ਪਾਣੀ ਦੇ ਨਾਲ ਇਸ਼ਨਾਨ ਕਰਦੇ ਹਾਂ ਤੇ ਤਨ ਦੀ ਮੈਲ ਉਤਾਰ ਲੈਂਦੇ ਹਾਂ, ਔਰ ਜਦੋਂ ਨਾਮ ਦੇ ਨਾਲ, ਬਾਣੀ ਦੇ ਨਾਲ ਮਨ ਦਾ ਇਸ਼ਨਾਨ ਕਰੀਏ ਤੇ ਮਨ ਦੀ ਮੈਲ ਉਤਰ ਜਾਂਦੀ ਹੈ। ਸਤਿਗੁਰੂ ਨੇ ਆਖ ਦਿੱਤਾ, ਮਾਘ ਮੱਝਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਜਦੋਂ ਪਰਮਾਤਮਾ ਨਾਲ ਜੁੜੇਗਾ ਫਿਰ ਤੇਰਾ ਮਨ ਤੇ ਤਨ ਦੋਵੇਂ ਪਵਿੱਤਰ ਹੋ ਜਾਣਗੇ। ਸਤਿਗੁਰਾਂ ਨੇ ਸਾਨੂੰ ਉਦਾਹਰਣਾਂ ਦੇ ਕਰਕੇ ਪਰਮਾਤਮਾ ਦੇ ਨਾਲ ਜੋੜ ਦਿੱਤਾ, ਅੱਖਰਾਂ ਦੇ ਰਾਹੀਂ ਉਪਦੇਸ਼ ਦਿੱਤਾ, ਦਿਨਾਂ ਦੇ ਰਾਹੀਂ ਉਪਦੇਸ਼ ਦਿੱਤਾ, ਥਿੱਤਾਂ ਦੇ ਰਾਹੀਂ ਉਪਦੇਸ਼ ਦਿੱਤਾ, ਰੁੱਤਾਂ ਦੇ ਰਾਹੀਂ ਉਪਦੇਸ਼ ਦਿੱਤਾ, ਮਹੀਨਿਆਂ ਦੇ ਰਾਹੀਂ ਉਪਦੇਸ਼ ਦਿੱਤਾ। ਮੇਰੇ ਕਹਿਣ ਤੋਂ ਮੁਰਾਦ ਇਹ ਹੈ, ਇਹ ਦੁਨੀਆਵੀ ਉਦਾਹਰਣਾਂ ਦੇ ਕਰਕੇ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਨਿਰੰਕਾਰ ਦੇ ਨਾਲ ਜੋੜ ਦਿੱਤਾ। ਅੱਜ।